ਔਰ ਜਿਹੜੇ ਇਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ ਇਹ ਮੇਰੀ ਜਿੱਤ ਹੈ ਔਰ ਮੈਂ ਕਦੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕੱਖ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਉਹ ਕਹਿੰਦੇ ਆ ਇਹ ਮੈਂ ਆਪਣੀ ਜ਼ਿੰਦਗੀ ਜਿੰਨ ਕੋ ਫੈਲਿਆ ਪਹਿਲੇ ਡੇਰਾ ਬਾਬਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬ ਵੋਟਾਂ ਦੇ ਜਿਤਾ ਕੇ ਬਹੁਤ ਥੋੜੀ ਜਿੱਤ ਹਾਸਿਲ ਕੀਤੀ ਔਰ ਜਿਹੜੀਆਂ ਫੋਰਸਾਂ ਸੀਗੀਆਂ ਬਾਬਾ ਕੋਈ ਤੱਕ ਨਹੀਂ ਮਾਰੀਆਂ ਉਹਨਾਂ ਨੂੰ ਨਾ ਬੜੀ ਪੂਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਵੇਖੋ ਜੇ ਆਕਾਲੀ ਦਲ ਆਮ ਆਦਮੀ ਪਾਰਟੀ ਜੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਭਾਜਪਾ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈنس ਆ ਇੱਕ ਸਿੱਧ ਹੋ ਗਿਆ ਕੇ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅੰਸ ਸੀਗਾ ਇੰਟਰਨਲ ਅਲਾਈਅੰਸ ਉਹ ਕਰਦਾ ਉਹਦੇ ਤੇ ਸਾਹਮਣੇ ਉਹ ਕਿ ਆਇਆ ਤੇਰਾ ਜੀ ਉਹਦੇ ਬਿਆਨ ਕਿਦਾ ਵੇਖਦੇ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜੀ ਕਿੱਕਲੀ ਪਾਉਂਦੇ ਸੀ ਜਿਹੜੀ ਕਿੱਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਓਡੀ ਵੇਖੋ ਜੀਮਨਿਸਟ ਹੋਣਾ ਹੁਣ ਆਪਾਂ ਥੋੜੀ ਜੀ ਦੀ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਬਾਬਾ ਹੀ ਲਾਓ ਕਿਵੇਂ ਜਿਹੜੇ ਜਿੱਥੇ ਰੁਕੀਆਂ ਕੋਈ ਗਰੰਟਰ ਗਰੰਟਾ ਰੁਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਕੇ ਜਾਣਾ ਜਿਹੜਾ ਬਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿੱਕਰ ਬਾਜ਼ੀ ਕਰਨੀ ਜਾਂ ਜੁਮੜੇ ਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪਾਇਆ ਕੀਤਾ ਕਿ ਪਾਰਲੀਮੈਂਟ 'ਚ ਜਾ ਕੇ ਆਪਣੀ ਸਟੇਟ ਦੀ ਗੱਲ ਕਰੋ ਆਪਣੇ ਉਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਦੋਂ ਤੁਸੀਂ ਐਮ.ਪੀ ਬਣ ਕੇ ਅੰਮ੍ਰਿਤਪਾਲ ਜੀ ਮਰੂ ਗੱਤਾਂ ਵੇਖਦੇ ਅੰਮ੍ਰਿਤਪਾਲ ਜੀ ਕਿਤਨੂੰ ਅੰਮ੍ਰਿਤਪਾਲ ਜੀ ਜਿੱਦ ਨੂੰ ਦੇਖੋ ਕਿ ਕਿੱਥੇ ਕਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹ ਤਾਂ ਨੇ ਲੋਕਾਂ ਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫਿਰ ਨਾ ਕਿਸੇ ਮੁਰਤੇ ਦਾ ਉਸ ਤੌਰ ਤੇ ਚਲਾ ਜਾਏ ਇਹ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣੇ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਹੈ ਇਹ ਪ੍ਰਕਰਾਰਣੀ ਚਾਹੀਦੀ ਆ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਸਖਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਇੰਪਲੀਮੈਂਟ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਦੀ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਆ ਜਿਹੜੀ ਬਣੇਗੀ ਜਿਹੜੀ ਜਿਹੜੀ ਉਹਦਾ ਦੇਖ ਲਓ ਅਲਾਈਅੰਸ ਦੀ ਗਵਰਨਮੈਂਟ ਬਣੇਗੀ ਤੋਂ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਹਿੰਦੁਸਤਾਨ ਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਚ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਅਲਾਈਂਸ ਆ ਜਿਹੜਾ ਬਲੌਕ ਆ ਪੁਲੀ ਫੀਵਰ ਚ ਪਾਈ ਹੈ ਕਿ ਉਹਨਾਂ ਨੇ ਇਹ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹਣਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਵਨ ਨੇਸ਼ਨ ਵਨ ਅਲੈਕਟ ਵਨ ਦਾ ਮਤਲਬ ਕਿ ਤਿੰਨਾਂ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਦੋ ਤਿੰਨ ਸਾਲ ਨਿਕਲ ਜਾਣੇ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂ ਅਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾਂ ਦੇਖਦੇ ਹੋ ਅਕਾਲੀ ਦਲ ਨੂੰ ਜੋ ਫੈਸਲਾ ਦਿੱਤਾ ਲੋਕਾਂ ਨੇ ਅਕਾਲੀ ਦਲ ਜਿਹੜਾ ਉਹ ਆਪਣਾ 베이스 ਕੋ ਆ ਬੈਠਾ ਔਰ ਮੇਰਾ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਉਹ ਵਿਕਰਮ ਮਜੀਠੀ ਆ ਜਿਨੇ ਆਪਣੀ ਭੈਣ ਦਾ ਘਰ ਵੀ ਜਿਹਦਾ ਉਹਦਾ ਜੀਜਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਸੀ ਜੇ ਅਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਵਿਕਰਮ ਮਜੀਠੀ ਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਜਾਬ ਰੋਡੀਆਂ ਪੰਜਾਬ ਰੋਡੀਆਂ ਸਿੱਖ ਰੋਡੀਆਂ ਬੀਜੇਪੀ ਨੂੰ ਕੋਈ ਵੀ ਸੀਟ ਨਹੀਂ ਮਿਲੇਗੀ ਜਿੰਦੂ ਰਹਿ ਗਈ ਪਹਿਲਾਂ ਕਿਹੜੀ ਮਿਲਦੀ ਸੀ ਤੁਹਾਡੇ ਪਟਾਲੇ ਚੋਂ ਤੁਹਾਡਾ ਹੀ ਜਿਹੜਾ ਜਿਹੜਾ ਕੋੜੀ ਕਹਿੰਦਾ ਸੀ ਕਮਾ ਮਾਰ ਰਿਹਾ ਉਹ ਆਪਣੇ ਵਾਰਡ ਚੋਂ 98 ਵੋਟਾਂ ਤੇ ਹੜ ਗਿਆ ਪਹਾਰ ਗਿਆ ਪੀ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀਗੇ ਸਰਵੇ ਦੇ ਵਿੱਚ ਦਾ ਚਾਰ ਸੀਟ ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਦੇ ਜਿਹੜੀ ਇਤਖਾਹ ਕੇ ਹਰਾਈ ਜਾਂਦੀ ਐ ਕਰਕੇ ਤਗੜੇ ਹੋਵੋ ਤੁਹਾਡਾ ਬਹੁਤ ਧੰਨਵਾਦ ਧੰਨਵਾਦ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਪਟਿਆਲੇ 'ਚ ਬਹੁਤ ਵੇਰ ਔਰ ਬੜੀ ਵਰਕਪ੍ਰੀਕ ਰੀਕੇ ਦੇ ਨਾਲ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੀ ਤੋਂ ਬਾਇਸਟ ਜਿਹੜੀ ਹਰ ਸੇ ਵੀ ਚੈਨਲ ਨੇ ਵਾਇਸ ਨਹੀਂ ਕੀਤੀ ਕਿਸੇ ਸਰਕਾਰ ਨੇ ਫੇਵਰ ਚ ਨਹੀਂ ਕੀਤੀ ਜੋ ਐਗਜ਼ੈਕਟ ਫੈਕਚੁਅਲ ਪੋਜੀਸ਼ਨ ਸੀ ਉਹ ਤੁਸੀਂ ਲੋਕਾਂ ਚ ਲੈ ਲਈ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਜੀ ਕੋਣ ਬਣ ਜਾਣਗੇ ਫਿਰ 500 ਰੁਪਏ ਮ ਕੋਣ ਬਣ ਜਾਣਗੇ ਦੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਜਰੂਰ ਸਾਰਾ ਪਤਾ ਲੱਗੇਗਾ